ਤਾਂ ਪਹਾੜਾਂ ਦੇ ਵਿੱਚ ਲਗਾਤਾਰ ਜਿਹੜੀ land Sliding ਹੋ ਰਹੀ ਹੈ, ਪਹਾੜ ਟੁੱਟ ਰਹੇ ਨੇ। ਉੱਥੇ ਹੀ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ land Sliding ਹੋ ਰਹੀ ਹੈ। ਉੱਤਰਾਖੰਡ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਖਤਰਨਾਕ land Sliding ਹੋ ਰਹੀ ਹੈ। ਪਹਾੜ ਡਿੱਗ ਰਹੇ ਨੇ, ਪਹਾੜਾਂ ਤੋਂ ਵੱਡੇ ਵੱਡੇ ਪੱਥਰ ਡਿੱਗਦੇ ਹੋਏ ਦਿਖਾਈ ਦੇ ਰਹੇ ਨੇ, ਪਹਾੜ ਖਿਸਕਦੇ ਹੋਏ ਨਜ਼ਰ ਆ ਰਹੇ ਨੇ ਕਈ ਥਾਵਾਂ ਦੇ ਉੱਪਰ। ਔਰ ਕੱਲ ਤੁਸੀਂ ਦੇਖਿਆ ਸੀ ਕਿ ਕਿਸ ਤਰੀਕੇ ਦੇ ਨਾਲ land Sliding ਹੋਈ ਹੈ ਔਰ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਵੱਡਾ ਬੰਬ ਧਮਾਕਾ ਹੋਇਆ ਹੋਵੇ। ਤਾਂ ਜੋਸ਼ੀਮਠ ਦੇ ਨੇੜੇ ਤੋਂ ਇਹ ਤਸਵੀਰ ਹੈ, ਜਿੱਥੇ ਕਿ ਉਹੀ ਪਹਾੜ ਦਾ ਇਹ ਰਸਤਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਵੱਡੀਆਂ ਵੱਡੀਆਂ ਮਸ਼ੀਨਾਂ ਲੈ ਕੇ, ਔਰ ਜਿੱਥੇ ਕੰਮ ਚੱਲ ਰਿਹਾ ਸੀ ਉੱਥੇ ਅਚਾਨਕ ਪੱਥਰਾਂ ਦੀ ਬਰਸਾਤ ਹੋਣ ਲੱਗੀ, ਪਹਾੜ ਖਿਸਕਿਆ, land Sliding ਹੋਣ ਲੱਗੀ ਔਰ ਮਸਾਂ ਜਿਹੜਾ ਭੱਜ ਕੇ ਜਾਨ ਬਚਾਈ ਗਈ, ਕਿਉਂਕਿ ਵੱਡੇ ਵੱਡੇ ਪੱਥਰ ਦੇਖੋ ਕਿਵੇਂ ਡਿੱਗਦੇ ਨੇ, ਜਿਵੇਂ ਪੱਥਰਾਂ ਦਾ ਮੀਂਹ ਵਰਿਆ ਹੋਵੇ। ਤਾਂ ਬੜੀ ਮੁਸ਼ਕਲ ਦੇ ਨਾਲ ਜਾਨ ਬਚਾਈ ਗਈ। ਜਿਹੜੇ ਉੱਥੇ ਮੌਕੇ ਤੇ ਮਜ਼ਦੂਰ ਲੱਗੇ ਹੋਏ ਸੀ, ਮੁਲਾਜ਼ਮ ਲੱਗੇ ਹੋਏ ਸੀ, ਤੇ ਬੜੀ ਮੁਸ਼ਕਲ ਦੇ ਨਾਲ ਜਿਹੜਾ ਉਹਨਾਂ ਦੀ ਜਾਨ ਬਚੀ ਹੈ ਉਹਨਾਂ ਨੇ, ਕਿਉਂਕਿ ਜੇ ਇੱਕ ਸੈਕਿੰਡ ਦੀ ਵੀ ਦੇਰੀ ਹੋ ਜਾਂਦੀ ਤਾਂ ਫਿਰ ਭਾਣਾ ਵਾਪਰ ਜਾਣਾ ਸੀ, ਕੋਈ ਵੱਡਾ ਹਾਦਸਾ ਵੀ ਹੋ ਜਾਣਾ ਸੀ, ਨੁਕਸਾਨ ਹੋ ਜਾਣਾ ਸੀ, ਇੱਥੇ ਕਈ ਜ਼ਿੰਦਗੀਆਂ ਦੱਬ ਕੇ ਰਹਿ ਜਾਣੀਆਂ ਸੀ, ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਤਾਂ ਦੇਖੋ ਤੁਸੀਂ ਕਿਵੇਂ ਪਹਾੜਾਂ ਤੋਂ ਤੇਜ਼ੀ ਦੇ ਨਾਲ ਜਿਹੜੇ ਪੱਥਰ ਨੀਚੇ ਆ ਰਹੇ ਨੇ। ਇਹ ਮਜ਼ਦੂਰ ਜੋ ਕਿ ਰਸਤਾ ਖੋਲ੍ਹਣ ਦੇ ਵਿੱਚ ਲੱਗੇ ਹੋਏ ਸੀ, ਕਿਉਂਕਿ ਕਈ ਦਿਨਾਂ ਤੋਂ land Sliding ਹੋ ਰਹੀ ਸੀ, ਤਾਂ ਖਤਰਨਾਕ land Sliding ਦੀਆਂ ਇਹ ਤਸਵੀਰਾਂ ਸੱਚਮੁੱਚ ਡਰਾਉਣੀਆਂ ਨੇ। ਤਾਂ ਪਹਾੜਾਂ ਦੇ ਵਿੱਚ ਲਗਾਤਾਰ ਜਿਹੜੀ land Sliding ਹੋ ਰਹੀ ਹੈ, ਪਹਾੜ ਟੁੱਟ ਰਹੇ ਨੇ। ਉੱਥੇ ਹੀ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ land Sliding ਹੋ ਰਹੀ ਹੈ। ਉੱਤਰਾਖੰਡ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਖਤਰਨਾਕ land Sliding ਹੋ ਰਹੀ ਹੈ। ਪਹਾੜ ਡਿੱਗ ਰਹੇ ਨੇ, ਪਹਾੜਾਂ ਤੋਂ ਵੱਡੇ ਵੱਡੇ ਪੱਥਰ ਡਿੱਗਦੇ ਹੋਏ ਦਿਖਾਈ ਦੇ ਰਹੇ ਨੇ, ਪਹਾੜ ਖਿਸਕਦੇ ਹੋਏ ਨਜ਼ਰ ਆ ਰਹੇ ਨੇ ਕਈ ਥਾਵਾਂ ਦੇ ਉੱਪਰ। ਔਰ ਕੱਲ ਤੁਸੀਂ ਦੇਖਿਆ ਸੀ ਕਿ ਕਿਸ ਤਰੀਕੇ ਦੇ ਨਾਲ land Sliding ਹੋਈ ਹੈ ਔਰ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਵੱਡਾ ਬੰਬ ਧਮਾਕਾ ਹੋਇਆ ਹੋਵੇ। ਤਾਂ ਜੋਸ਼ੀਮਠ ਦੇ ਨੇੜੇ ਤੋਂ ਇਹ ਤਸਵੀਰ ਹੈ, ਜਿੱਥੇ ਕਿ ਉਹੀ ਪਹਾੜ ਦਾ ਇਹ ਰਸਤਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਵੱਡੀਆਂ ਵੱਡੀਆਂ ਮਸ਼ੀਨਾਂ ਲੈ ਕੇ, ਔਰ ਜਿੱਥੇ ਕੰਮ ਚੱਲ ਰਿਹਾ ਸੀ ਉੱਥੇ ਅਚਾਨਕ ਪੱਥਰਾਂ ਦੀ ਬਰਸਾਤ ਹੋਣ ਲੱਗੀ, ਪਹਾੜ ਖਿਸਕਿਆ, land Sliding ਹੋਣ ਲੱਗੀ ਔਰ ਮਸਾਂ ਜਿਹੜਾ ਭੱਜ ਕੇ ਜਾਨ ਬਚਾਈ ਗਈ, ਕਿਉਂਕਿ ਵੱਡੇ ਵੱਡੇ ਪੱਥਰ ਦੇਖੋ ਕਿਵੇਂ ਡਿੱਗਦੇ ਨੇ, ਜਿਵੇਂ ਪੱਥਰਾਂ ਦਾ ਮੀਂਹ ਵਰਿਆ ਹੋਵੇ। ਤਾਂ ਬੜੀ ਮੁਸ਼ਕਲ ਦੇ ਨਾਲ ਜਾਨ ਬਚਾਈ ਗਈ। ਜਿਹੜੇ ਉੱਥੇ ਮੌਕੇ ਤੇ ਮਜ਼ਦੂਰ ਲੱਗੇ ਹੋਏ ਸੀ, ਮੁਲਾਜ਼ਮ ਲੱਗੇ ਹੋਏ ਸੀ, ਤੇ ਬੜੀ ਮੁਸ਼ਕਲ ਦੇ ਨਾਲ ਜਿਹੜਾ ਉਹਨਾਂ ਦੀ ਜਾਨ ਬਚੀ ਹੈ ਉਹਨਾਂ ਨੇ, ਕਿਉਂਕਿ ਜੇ ਇੱਕ ਸੈਕਿੰਡ ਦੀ ਵੀ ਦੇਰੀ ਹੋ ਜਾਂਦੀ ਤਾਂ ਫਿਰ ਭਾਣਾ ਵਾਪਰ ਜਾਣਾ ਸੀ, ਕੋਈ ਵੱਡਾ ਹਾਦਸਾ ਵੀ ਹੋ ਜਾਣਾ ਸੀ, ਨੁਕਸਾਨ ਹੋ ਜਾਣਾ ਸੀ, ਇੱਥੇ ਕਈ ਜ਼ਿੰਦਗੀਆਂ ਦੱਬ ਕੇ ਰਹਿ ਜਾਣੀਆਂ ਸੀ, ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਤਾਂ ਦੇਖੋ ਤੁਸੀਂ ਕਿਵੇਂ ਪਹਾੜਾਂ ਤੋਂ ਤੇਜ਼ੀ ਦੇ ਨਾਲ ਜਿਹੜੇ ਪੱਥਰ ਨੀਚੇ ਆ ਰਹੇ ਨੇ। ਇਹ ਮਜ਼ਦੂਰ ਜੋ ਕਿ ਰਸਤਾ ਖੋਲ੍ਹਣ ਦੇ ਵਿੱਚ ਲੱਗੇ ਹੋਏ ਸੀ, ਕਿਉਂਕਿ ਕਈ ਦਿਨਾਂ ਤੋਂ land Sliding ਹੋ ਰਹੀ ਸੀ, ਤਾਂ ਖਤਰਨਾਕ land Sliding ਦੀਆਂ ਇਹ ਤਸਵੀਰਾਂ ਸੱਚਮੁੱਚ ਡਰਾਉਣੀਆਂ ਨੇ।